ਬਹੁਤ ਸਾਰੇ ਸੱਜਣ ਇਹ ਵੀ ਕਹਿ ਰਹੇ ਨੇ ਕਿ ਜੇਕਰ ਇਹ ਕਾਨੂੰਨ ਬਣ ਜਾਂਦਾ ਤਾਂ ਇਸ ਦੀ ਬਹੁਤ ਵੱਡੇ ਪੱਧਰ ਤੇ ਦੁਰਵਰਤੋਂ ਹੋਏਗੀ, ਬਣ ਪੰਜਾਬੀਆਂ ਲਈ ਰਿਹਾ ਤੇ ਤਸ਼ੱਦਦ ਵੀ ਸਭ ਤੋਂ ਵੱਧ ਪੰਜਾਬੀ ਇਸ ਕਾਨੂੰਨ ਤਹਿਤ ਝੱਲਣਗੇ।
ਕਿਵੇਂ ਕਿਵੇਂ ਕਦੇ ਹੁਣ ਉਹ ਕਹਿਣ ਨਾ ਤੇ ਤੁਸੀਂ ਉਹਨਾਂ ਦੇ ਸਾਹਮਣੇ ਰੱਖਿਓ ਜੇ ਔਰ ਰੱਖ ਕੇ ਕਿਹੋ ਜੇ, ਦੱਸੋ ਕਿਵੇਂ। ਮੈਨੂੰ ਵੀ ਬੜੇ ਫੋਨ ਆਏ ਸੀਗੇ ਔਰ ਜ਼ਿਆਦਾਤਰ ਉਹਦੇ ਚ ਸੋ ਕਾਲਡ ਬੁੱਧੀਜੀਵੀ ਸੀਗੇ। ਮੈਂ ਉਹਨਾਂ ਨੂੰ ਇੱਕੋ ਗੱਲ ਪੁੱਛੀ, ਮੈਂ ਕਿਹਾ ਕਿਵੇਂ? ਆਂਦੇ ਜੀ ਇਹਦਾ ਗਲਤ ਫਾਇਦਾ ਉਠਾਇਆ ਜਾਊਗਾ। ਮੈਂ ਕਿਹਾ ਕਿਹੜਾ ਕਾਨੂੰਨ ਹੈ ਜਿਹਦਾ ਗਲਤ ਫਾਇਦਾ ਨਹੀਂ ਉਠਾਇਆ ਜਾਂਦਾ ਜਾਂ ਉਠਾਇਆ ਜਾ ਸਕਦਾ? ਨਸ਼ੇ ਦਾ ਲੈ ਲਓ, ਆਲਰੇਡੀ ਜੋ ਐਗਜ਼ਿਸਟਿੰਗ ਹੈ ਬੇਅਦਬੀ ਦਾ ਦੋ ਸੌ ਪਚਾਨਵੇਂ ਏ, ਉਹਦਾ ਨਹੀਂ ਉਠਾਇਆ ਜਾ ਸਕਦਾ, ਤੇ ਇਹਦਾ ਮਤਲਬ ਕਾਨੂੰਨ ਬਣਾਉਣੇ ਛੱਡ ਦਿਓ। ਫਿਰ ਇਹਦੇ ਵਿੱਚ ਮੈਂਸ਼ਨ ਹੈ ਕਿ ਦੋ ਸਾਲ ਤੱਕ ਇਹ ਓਪਨ ਰਹੂਗਾ। ਓਪਨ ਦਾ ਮਤਲਬ ਹੁੰਦਾ ਹੈ ਅਮੈਂਡਮੈਂਟ ਤਾਂ ਕਦੋਂ ਵੀ ਕਰ ਲਓ ਅਸੈਂਬਲੀ ਬੁਲਾ ਕੇ, ਪਰ ਇਹਨੂੰ ਤੁਸੀਂ ਬਿਨਾਂ ਅਸੈਂਬਲੀ ਤੋਂ ਵੀ ਅਮੈਂਡ ਕਰ ਸਕੋਗੇ ਜੇ ਕੋਈ ਪ੍ਰੈਕਟਿਸ ਗਲਤ ਹੋ ਰਹੀ ਹੋਊਗੀ ਤਾਂ। ਉਹ ਦੱਸੋ ਤਾਂ ਸਹੀ ਆ ਕੇ। ਮੈਂ ਪੁੱਛਿਆ ਉਹਨਾਂ ਬੰਦਿਆਂ ਨੂੰ, ਮੈਂ ਕਿਹਾ ਦੱਸੋ ਕੀ ਗਲਤ ਹੈ। ਪਹਿਲਾਂ ਮੈਂ ਪੁੱਛਿਆ, ਮੈਂ ਤੁਸੀਂ ਬਿੱਲ ਪੜ੍ਹ ਲਿਆ? ਆਂਦੇ ਨਹੀਂ। ਤੇ ਫਿਰ ਮੈਂ ਕਿਹਾ ਤੁਹਾਨੂੰ ਕਿਵੇਂ ਪਤਾ ਇਹਦਾ ਗਲਤ ਫਾਇਦਾ ਹੋਊਗਾ, ਜਿਹੜੀ ਚੀਜ਼ ਤੁਸੀਂ ਪੜ੍ਹੀ ਹੀ ਨਹੀਂ? ਮੈਂ ਇੱਕ ਫਿਲਮ ਬਣਾਈ ਸੀ ਹਵਾਏਂ, ਮੇਰੇ ਤੇ ਕੇਸ ਕਰਤਾ ਹੈਗਾ, ਬੰਬੇ ਰਿਲੀਜ਼ ਹੋਣੀ ਸੀਗੀ ਉਹ ਬੰਬੇ ਟੈਰੀਟਰੀ 'ਚ। ਆਂਦੇ ਜੀ ਕਾਂਗਰਸ ਦੇ ਕੋਈ ਸੱਜਣ ਸੀ ਉੱਥੋਂ ਦੇ, ਯੂਥ ਕਾਂਗਰਸ ਦੇ, ਆਂਦੇ ਜੀ ਇਹ ਇੰਦਰਾ ਗਾਂਧੀ ਨੂੰ ਗਲਤ ਲਾਈਟ 'ਚ ਵਿਖਾਇਆ ਗਿਆ। ਮੈਂ ਕਿਹਾ ਜੱਜ ਸਾਹਿਬ ਇਹਨੂੰ ਪੁੱਛੋ ਜੇ ਇਹਨੇ ਫਿਲਮ ਦੇਖੀ ਹੈ। ਉਹਨੇ ਵੇਖੀ ਨਹੀਂ ਸੀ ਕੋਈ ਫਿਲਮ, ਤਾਂ ਅਜੇ ਰਿਲੀਜ਼ ਹੀ ਨਹੀਂ ਹੋਈ ਸੀ ਉੱਥੇ। ਆਂਦਾ ਜੀ ਨਹੀਂ। ਤੇ ਫਿਰ ਮੈਂ ਕਿਹਾ ਇਹਨੂੰ ਕਿਵੇਂ ਪਤਾ ਹੈ? ਆਂਦੇ ਚਲੋ ਤੁਸੀਂ ਦੱਸ ਦਿਓ। ਮੈਂ ਕਿਹਾ ਇੰਦਰਾ ਗਾਂਧੀ ਨੂੰ ਵਿਖਾਇਆ ਹੀ ਨਹੀਂ ਗਿਆ, ਮੈਂ ਉਹਨੂੰ ਇੰਟਰਸਟਿਡ ਹੀ ਨਹੀਂ ਵਿਖਾਉਣ 'ਚ। ਉਹ ਹੱਸ ਪਏ, ਉਹਦੀ ਉਹ ਡਿਨਾਈ ਕਰਤੀ, ਫਿਲਮ ਰਿਲੀਜ਼ ਹੋ ਗਈ। ਆਹੀ ਹਾਲ ਇਹਨਾਂ ਦਾ। ਇਹਨਾਂ ਦੇ ਉਹਦੇ ਵੀ ਚੋਰ ਦੀ ਦਾੜੀ 'ਚ ਤਿਨਕਾ ਸੀ, ਉਹਨਾਂ ਨੇ ਕਿਹਾ ਚੁਰਾਸੀ ਦੀ ਗੱਲ ਹੋ ਰਹੀ ਹੈ ਤਾਂ ਸਾਡੇ ਵਿਰੋਧੀ ਹੋਊਗੀ। ਉਸੇ ਤਰ੍ਹਾਂ ਨਾਲ ਇਹ ਉਹ ਲੋਕ ਨੇ ਜੋ ਜਿਨ੍ਹਾਂ ਦੇ ਇੰਟਰਸਟ ਨੇ ਕਿ ਇਹ ਬੇਅਦਬੀਆਂ ਹੁੰਦੀਆਂ ਰਹਿਣ। ਮੈਨੂੰ ਦੱਸੋ ਹੁਣ ਤੱਕ ਇੰਨੀਆਂ ਬੇਅਦਬੀਆਂ ਹੋਈਆਂ ਨੇ, ਸਾਜ਼ਿਸ਼ਕਰਤਾ ਪਕੜਿਆ ਗਿਆ?
ਬਿਲਕੁਲ ਨਹੀਂ, ਕਦੇ ਵੀ ਨਹੀਂ।
ਇੱਕ ਵਾਰੀ ਵੀ ਦੱਸ ਦਿਓ। ਹੁਣ ਤੁਸੀਂ ਕਹੋਗੇ ਕਾਨੂੰਨ ਬਣਾਉਣ ਨਾਲ ਤਾਂ ਨਹੀਂ ਫੜਿਆ ਜਾਣਾ। ਨਹੀਂ, ਉਹਦੇ ਨਾਲ ਇੱਕ ਡਰ ਪੈਦਾ ਹੋਊਗਾ। ਜਿਵੇਂ ਅਸੀਂ ਪਾਣੀ ਲਈ ਲੜ ਰਹੇ ਸੀ, ਕਾਲੇ ਪਾਣੀ ਲਈ, ਜਦੋਂ ਇਹਨਾਂ ਨੂੰ ਲੱਗਿਆ ਲੈ ਵੀ ਹੱਥ ਤੰਗ ਹੋ ਗਿਆ, ਦੁਨੀਆ ਦੇ ਵਿੱਚ ਵੀ ਮਸਲਾ ਐਨਵਾਇਰਮੈਂਟ ਦਾ ਬਹੁਤ ਵੱਡਾ ਹੈ ਤੇ ਦੇਸ਼ 'ਚ ਵੀ, ਤੇ ਜਿਨ੍ਹਾਂ ਬੰਦਿਆਂ ਨੇ ਹੁਣ ਤੱਕ ਗੰਦ ਪਾਇਆ ਪਾਣੀ ਦੇ ਵਿੱਚ, ਉਹ ਸ਼ਿਕੰਜੇ 'ਚ ਆ ਸਕਦੇ ਨੇ। ਤੇ ਇਹਨਾਂ ਨੇ ਵਾਟਰ ਐਕਟ ਦੇ ਵਿੱਚ ਅਮੈਂਡਮੈਂਟ ਕਰਤੀ ਚੁਹੱਤਰ ਵਾਲੀ 'ਚ ਕਿ ਸਜ਼ਾ ਨਹੀਂ ਹੋਊਗੀ, ਜੁਰਮਾਨਾ ਹੋਊਗਾ, ਕਿਉਂਕਿ ਆਪਾਂ ਨੂੰ ਪਤਾ ਹੈ ਪੈਸੇ ਵਾਲੇ ਬੰਦੇ ਨੂੰ ਜੁਰਮਾਨਾ ਦੇਣ ਦਾ ਕੋਈ ਮਸਲਾ ਨਹੀਂ, ਉਹ ਸਜ਼ਾ ਤੋਂ ਡਰਦਾ। ਉਸੇ ਤਰ੍ਹਾਂ ਨਾਲ ਹੁਣ ਜਿਹੜੇ ਬੇਅਦਬੀਆਂ ਵਾਲੇ ਸੀ, ਇਹ ਡਰ ਗਏ ਕਿ ਜੇ ਕਿਤੇ ਖੁਦਾ ਨਾ ਖਾਸਤਾ ਫੜੇ ਗਏ, ਜਿਵੇਂ ਉਹ ਪਾਣੀ ਵਾਲੇ ਡਰੇ ਨੇ, ਤਾਂ ਉਮਰ ਕੈਦ ਹੈ।
ਇਹ ਤਾਂ ਮਾਂਜੇ ਜਾਵਾਂਗੇ, ਤਾਂ ਰੋਕੋ ਇਹਨੂੰ। ਉਧਰੋਂ ਆਲਰੇਡੀ ਮੁੱਖ ਮੰਤਰੀ ਕਹਿ ਚੁੱਕਿਆ ਸੀ, ਕਿਉਂਕਿ ਇਹਨਾਂ ਨੇ ਵਾਅਦਾ ਕੀਤਾ ਸੀ ਕੇਜਰੀਵਾਲ ਨੇ, ਤੇ ਇਹਨਾਂ ਨੇ ਇਹਨਾਂ ਨੂੰ ਲੱਗਿਆ ਇਹ ਤਾਂ ਬਣਾ ਹੀ ਸਕਦੇ ਆ, ਇਹ 'ਚ ਕਿਹੜਾ ਕਿਸੇ ਨੇ ਕੀ ਤੋਂ ਪੈਸੇ ਲਏ, ਉਹ ਵਿਰੋਧ ਕਰੂਗਾ। ਪਰ ਜਦੋਂ ਅਨਾਉਂਸ ਕਰਤਾ, ਉੱਪਰੋਂ ਦਬਾਅ ਪੈ ਗਏ। ਇਹਨਾਂ ਦੇ ਦਬਾਅ ਵੀ ਦੋ ਤਰ੍ਹਾਂ ਨਾਲ ਪੈਂਦੇ ਨੇ, ਇੱਕ ਆਪਦੀ ਪਾਰਟੀ ਦੀ ਦਿੱਲੀ, ਇੱਕ ਦੂਜੇ ਦਿੱਲੀ ਵਾਲੇ। ਦੋਨਾਂ ਨੇ ਦਬਾਅ ਪਾਤਾ ਕਿ ਇਹ ਤਾਂ ਨਹੀਂ ਬਣਨਾ ਚਾਹੀਦਾ। ਇਹਨਾਂ ਦੇ ਲਈ ਵੀ ਹੁਣ ਤਾਂ ਕਮਿਟ ਕਰ ਲਿਆ, ਸੈਸ਼ਨ ਵੀ ਬੁਲਾ ਲਿਆ। ਫਿਰ ਇਹਨਾਂ ਨੇ ਇੱਕ ਨਵਾਂ ਤਰੀਕਾ ਕੱਢਿਆ ਕਿ ਇਹਨੂੰ ਸਟੈਂਡਿੰਗ ਕਮੇਟੀ ਨੂੰ ਦੇ ਦਿਓ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਹਿਸਟਰੀ 'ਚ, ਪੰਜਾਬ ਅਸੈਂਬਲੀ ਦੀ ਹਿਸਟਰੀ 'ਚ ਕੋਈ ਵੀ ਬਿੱਲ ਛੇ ਮਹੀਨੇ ਲਈ ਸਿਲੈਕਟ ਕਮੇਟੀ ਨੂੰ ਨਹੀਂ ਦਿੱਤਾ ਗਿਆ, ਜਦ ਕਿ ਰੀਸੈਂਟਲੀ, ਬਹੁਤ ਰੀਸੈਂਟਲੀ, ਬਹੁਤ ਲੰਬਾ ਰੀਸੈਂਟਲੀ ਤਾਂ ਕਦੇ ਸਟੈਂਡਿੰਗ ਕਮੇਟੀ ਜਾਂ ਸਿਲੈਕਟ ਕਮੇਟੀ ਨੂੰ ਦਿੱਤਾ ਹੀ ਨਹੀਂ ਗਿਆਗਾ। ਛੇ ਮਹੀਨਿਆਂ ਲਈ ਤਾਂ ਕੋਈ ਵੀ ਨਹੀਂ ਦਿੱਤਾ ਗਿਆ। ਹਿਸਟਰੀ ਹੈ ਪੰਜਾਬ ਅਸੈਂਬਲੀ ਦੀ। ਇਹ ਨਵੀਂ ਪਿਰਤ ਕੀ ਪਾਉਣੀ ਸੀ ਜੀ? ਸੋਚਣਾ ਵਿਚਾਰਨਾ ਹੈ। ਤੁਸੀਂ ਗਵਾਹ ਹੋ, ਅੱਜ ਦੱਸੋ ਸੋਚਣ ਵਾਲਾ ਕਿਹੜਾ ਆਇਆ ਇੱਥੇ? ਹੋਰ ਛੱਡੋ, ਕਿਹੜੀ ਪਾਰਟੀ ਦਾ ਪ੍ਰੈਜ਼ੀਡੈਂਟ ਆਇਆ?
ਕਿਸੇ ਦਾ ਨਹੀਂ ਆਇਆ।
ਕਾਂਗਰਸ ਦੇ ਪ੍ਰਧਾਨ ਬਾਰੇ ਉਹਨਾਂ ਦੇ ਕੌਮੀ ਪ੍ਰਧਾਨ ਨੇ ਕਿਹਾ ਸੀ, ਜੇ ਤੂੰ ਪੰਜਾਬ 'ਚ ਸਿਆਸਤ ਕਰਨੀ ਆ ਤਾਂ ਪੱਗ ਬੰਨ੍ਹ। ਰਾਜੇ ਵੜਿੰਗ ਨੂੰ ਬੰਨ੍ਹ ਲਈ ਸੀ ਨਾ?
ਬਿਲਕੁਲ।
ਉਹਨਾਂ ਦੇ ਕਹਿਣ ਤੇ ਹੀ ਬੰਨ੍ਹੀ। ਉਹ ਪੱਗ ਜਿਹਨੇ ਬਖਸ਼ੀ ਹੈ ਗੁਰੂਆਂ ਨੇ, ਉਹਦੇ ਨਾਂ ਤੇ ਕਾਨੂੰਨ ਬਣ ਰਿਹਾ ਕਿ ਉਹ ਬੇਅਦਬੀ ਨਾ ਹੋਵੇ, ਉੱਥੇ ਨਹੀਂ ਆਏ ਤੁਸੀਂ। ਕਿਉਂ? ਕਿਉਂਕਿ ਇੱਥੇ ਰਾਹੁਲ ਗਾਂਧੀ ਨਹੀਂ ਕਹਿਣ ਵਾਲਾ ਕੋਈ। ਇੱਥੇ ਤਾਂ ਹਜ਼ਾਰਾਂ ਰਾਹੁਲ ਗਾਂਧੀਆਂ ਨੂੰ ਬਣਾ ਦੇ, ਜਿਹੜਾ ਗੁਰੂ ਉਹ ਕਹਿ ਰਿਹਾ ਹੈ ਉਹਦੇ ਲਈ ਹੈ। ਹੋਰ ਕਿਹੜੀ ਪਾਰਟੀ ਦਾ ਪ੍ਰਧਾਨ ਆਇਆ? ਸੋ ਕਾਲਡ ਪੰਥਕ ਪਾਰਟੀਆਂ ਦੋ ਨੇ, ਇੱਕ ਸੁਧਾਰ ਅਕਾਲੀ ਦਲ ਤੇ ਇੱਕ ਦੂਜੀ ਸੁਖਬੀਰ ਸਿੰਘ ਬਾਦਲ। ਉਹਨਾਂ ਚੋਂ ਕਿਹੜਾ ਆਇਆ?
ਉਹਨਾਂ ਚ ਕੋਈ ਵੀ ਨਹੀਂ ਆਇਆ। ਐਸਜੀਪੀਸੀ ਦਾ ਮੈਂਬਰ
ਤਾਂ ਉਹਦੇ ਚ ਵੀ ਨੇ, ਸਿਲੈਕਟ ਕਮੇਟੀ ਚ ਵੀ ਨੇ, ਇਹਨਾਂ ਵਾਲੇ ਵੀ ਨੇ। ਆਇਆ ਕੋਈ?
ਕੋਈ ਨਹੀਂ ਆਇਆ।
ਨਹੀਂ ਆਇਆ। ਸ਼੍ਰੋਮਣੀ ਕਮੇਟੀ ਜਿਹੜੀ ਗੁਰੂ ਮਤਲਬ ਗੁਰੂ ਘਰਾਂ ਦੀ ਸੰਭਾਲ ਲਈ ਹੈ, ਬਣਾਈ ਆਪਾਂ ਸੰਘਰਸ਼ ਕਰਕੇ, ਉਹਦੇ ਵਿੱਚੋਂ ਕੌਣ ਆਇਆ? ਕਿਉਂਕਿ ਸੰਭਾਲ ਦੇ ਵਿੱਚ ਜਦੋਂ ਆਪਾਂ ਗੁਰਦੁਆਰਾ ਸਾਹਿਬ ਦੀ ਸੰਭਾਲ ਕਰਦੇ ਹਾਂ, ਸਭ ਤੋਂ ਇੱਕ ਨੰਬਰ ਤੇ ਕੌਣ ਹੁੰਦਾ ਹੈ? ਸ੍ਰੀ ਗੁਰੂ ਗ੍ਰੰਥ ਸਾਹਿਬ, ਸਦੀਵੀ ਜੋਤ। ਉਹਨਾਂ ਲਈ ਕਾਨੂੰਨ ਬਣ ਰਿਹਾ। ਕੌਣ ਆਇਆ ਉਹਨਾਂ ਚੋਂ? ਕੋਈ ਹੋਰ ਸੰਪਰਦਾਵਾਂ ਕਿੰਨੀਆਂ ਕੁ ਨੇ? ਬਾਬਾ ਦਮਦਮੀ ਟਕਸਾਲ ਤੋਂ ਆ ਗਏ, ਵਾਰਸ ਵਾਲੇ ਆ ਗਏ ਇੱਕ, ਹੋਰ ਕੌਣ ਆਇਆ ਦੱਸੋ? ਜਾਂ ਅਸੀਂ ਬੈਠੇ ਸੀ ਜਾਂ ਸੰਗਤ ਬੈਠੀ ਸੀ, ਤੁਸੀਂ ਸੀਗੇ, ਕੌਣ ਆਇਆ?